ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਪਰਮਾਤਮਾ ਸਭ ਤੇ ਵਧੀਆ ਹੱਥ ਰੱਖੇ, ਪਰਮਾਤਮਾ ਦੀ ਸਾਰਿਆਂ ਤੇ ਮਿਹਰ ਰਹੇ। ਤੇ ਜੀ ਹੁਣ ਸਵੇਰ ਦਾ ਟਾਈਮ ਹੈ ਤੇ ਸਾਰੇ ਹੁਣ ਹਜੇ ਸੁੱਤੇ ਪਏ ਕਿਉਂਕਿ ਛੁੱਟੀ ਹੈ ਅੱਜ। ਮੈਂ ਜਿਹੜਾ ਹੈਗਾ ਹੁਣ ਆ ਜਿਹੜਾ ਧਨੀਆ ਲਿਆਂਦਾ ਹੋਇਆ ਸੀ, ਇਹ ਕਰ ਰਹੀ ਹਾਂ ਸਾਫ਼, ਤੇ ਸਬਜ਼ੀ ਵਗੈਰਾ ਮੈਂ ਕਿਹਾ ਚੱਲ ਮੈਂ ਕੱਟ ਕੇ ਰੱਖ ਲੈਂਦੀ ਹਾਂ, ਜੇ ਸਾਰੇ ਸੁੱਤੇ ਪਏ ਨੇ। ਮੈਂ ਆਪਣਾ ਚਾਹ ਪਾਣੀ ਜਿਹੜਾ ਪੀ ਪੀ ਲਿਆ ਸੀਗਾ ਸਵੇਰੇ ਬਣਾ ਕੇ। ਤੇ ਸਵੇਰ ਦਾ ਟਾਈਮ ਜਿਹੜਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਐਨਰਜੀ ਭਰਿਆ ਹੁੰਦਾ, ਵੀ ਐਂ ਹੁੰਦਾ ਵੀ ਫਟਾਫਟ ਕੰਮ ਨਿਬੇੜ ਲਈਏ ਸੁੱਤੇ ਸੁੱਤੇ ਸਾਰਿਆਂ ਦੇ। ਹੁਣ ਜਿਵੇਂ ਜਿਵੇਂ ਉੱਠਣਗੇ ਸਾਰਿਆਂ ਦੀ, ਉਵੇਂ ਮੈਂ ਨਾਸ਼ਤਾ ਬਣਾ ਕੇ ਦੇ ਦੂੰਗੀ। ਤੇ ਅਨਮੋਲ ਵੀ ਉੱਠ ਗਈ ਸੀ, ਵੀਡੀਓ ਹੋ ਗਈ ਹੈ। ਕਹਿੰਦੀ ਮੰਮੀ ਮੈਂ ਵੀ ਉੱਠ ਗਈ। ਮੈਂ ਕਿਹਾ ਚੱਲ ਵਧੀਆ ਬੱਚੇ, ਉੱਠਣਾ ਚਾਹੀਦਾ, ਸਵੇਰੇ ਸਵੇਰੇ ਦਾ ਟਾਈਮ ਤਾਂ ਵਧੀਆ ਹੁੰਦਾ। ਤੇ ਕਹਿੰਦੀ ਸੀਗੀ, ਕਹਿੰਦੀ ਮੰਮੀ ਤੁਸੀਂ ਉੱਠ ਜਾਂਦੇ ਹੋ ਹਨਾ, ਕਿੰਨਾ ਵਧੀਆ ਲੱਗਦਾ ਹੋਊਗਾ ਹਨੇਰੇ ਹਨੇਰੇ। ਮੈਂ ਕਿਹਾ ਹਾਂ, ਹਨੇਰੇ ਹਨੇਰੇ ਹਜੇ ਤਾਂ ਉੱਠੀ ਨਹੀਂ ਤੂੰ, ਜਦੋਂ ਉੱਠ ਕੇ ਦੇਖੇਂਗੀ ਨਾ ਬਹੁਤ ਵਧੀਆ ਲੱਗਦਾ ਹੁੰਦਾ ਜਦੋਂ ਬਾਹਰ ਦੇਖਦੇ ਹਾਂ। ਹੁਣ ਤਾਂ ਥੋੜ੍ਹੀ ਥੋੜ੍ਹੀ ਧੁੱਪ ਹੋਣ ਲੱਗ ਗਈ ਹੈ ਬਾਹਰ, ਪਰ ਜਿਹੜਾ ਸਵੇਰ ਸਵੇਰ ਦਾ ਟਾਈਮ ਹੁੰਦਾ ਹਨੇਰਾ ਹਨੇਰਾ ਜਿਹਾ ਹੁੰਦਾ, ਉਹ ਬਹੁਤ ਵਧੀਆ ਲੱਗਦਾ। ਕਹਿੰਦੀ ਮੰਮੀ ਮੈਂ ਵੀ ਕੋਸ਼ਿਸ਼ ਕਰਿਆ ਕਰੂੰਗੀ ਉੱਠਣ ਦੀ। ਮੈਂ ਕਿਹਾ ਵਧੀਆ ਗੱਲ ਹੈ, ਜੇ ਕੋਸ਼ਿਸ਼ ਕਰੇਂਗੀ ਤਾਂ ਹੋਊਗਾ ਵੀ, ਕਿਉਂਕਿ ਇਹ ਧਨੀਆ ਕੀਤਾ ਹੁੰਦਾ ਨਾ ਸਾਫ਼, ਫਿਰ ਬਸ ਐਂ ਹੁੰਦਾ ਵੀ ਸਬਜ਼ੀ 'ਚ ਕੱਟ ਕੱਢੋ, ਧੋ ਲਓ ਤੇ ਕੱਟ ਕੇ ਪਾ ਲਓ। ਨਹੀਂ ਤਾਂ ਪਹਿਲਾਂ ਉਹ ਫਿਰ ਸਾਫ਼ ਕਰੋ, ਬਹੁਤ ਟਾਈਮ ਜਿਹਾ ਲੱਗ ਜਾਂਦਾ। ਹੁਣ ਕੀਤਾ ਹੋਊਗਾ, ਥੈਲੀ 'ਚ ਪਾ ਕੇ ਰੱਖ ਲੈਣਾ ਹੁਣ ਬਸ।
ਤੇ ਦਾਦੂ ਜੀ ਵੀ ਆ ਗਏ ਸੀ ਤੇ ਮੈਂ ਵੀ ਉੱਠ ਕੇ ਹੈ ਨਾ ਬਰੱਸ਼ ਬਰੁਸ਼ ਕਰ ਲਿਆ ਸੀ। ਤੇ ਮੰਮਾ ਹੁਣ ਕਰੀ ਜਾਂਦੇ ਨੇ ਸਾਡੇ ਵਾਸਤੇ ਰੋਟੀ ਪਾਣੀ ਦੀ ਤਿਆਰੀ।
ਬਣਾ ਬਣਾ ਕੇ ਦਊਂਗੀ ਗਰਮ ਗਰਮ।
ਮੰਮਾ ਕਹਿੰਦੇ ਤਿਆਰੀ ਤਿਊਰੀ ਨਹੀਂ, ਬਣ ਵੀ ਗਈ।
ਹਾਂ, ਤਿਆਰੀ ਤਾਂ ਮੈਂ ਸਵੇਰੇ ਹੀ ਕਰ ਲੈਂਦੀ ਹੁੰਦੀ ਹਾਂ। ਫੜ ਦਾਦੂ ਆਉਂਦੇ।
ਅੱਛਾ। ਚਲੋ, ਆਹ ਸੀ ਸਾਡੀ ਸਵਾਦਿਸ਼ਟ ਪਰੌਂਠੀ, ਨਾਲ ਹੈਗੀ ਚਾਹ ਤੇ ਘਿਓ।
ਨਾਲ
ਸਿੱਧੂ ਵੀ ਉੱਠ ਗਿਆ ਲੇਟ, ਹੋ ਗਿਆ ਤਿਆਰ। ਇੰਨੀ ਲੇਟ ਉੱਠਣ ਦਾ ਕੀ ਕਾਰਨ ਹੈ ਬਈ? ਹੈਂ? ਚਲੋ, ਸਿੱਧੂ ਨੂੰ ਐਂ ਲੱਗ ਰਿਹਾ ਕਿ ਉਹਦੀ ਬੇਇੱਜ਼ਤੀ ਜਿਹੀ ਹੋ ਰਹੀ ਹੈ, ਇਸ ਕਰਕੇ ਉਹ ਬੋਲ ਨਹੀਂ ਰਿਹਾ ਹੈਗਾ।
ਤੇਰੀ ਹੋ ਰਹੀ ਹੈ ਬੇਇੱਜ਼ਤੀ ਕਰ।
ਮੈਂ ਤਾਂ ਪੁੱਛਿਆ ਹੀ ਨਹੀਂ ਤੈਨੂੰ।
ਕੀ ਲੜਨ ਲੱਗ?
ਆਪਣੇ ਆਪ।
ਹੈਂ,
ਮੰਮਾ ਇੱਥੇ ਸਬਜ਼ੀਆਂ ਨਾਲ ਲੜਾਈ ਕਰੀ ਜਾਂਦੇ ਆ।
ਸਬਜ਼ੀਆਂ ਨੇ ਨਹੀਂ ਲੜਾਈ ਕਰਦੀ ਮੈਂ, ਸਬਜ਼ੀ ਬਣਾ ਰਹੀ ਹਾਂ।
ਉਹ ਉੱਦਾਂ ਕਹਿ ਰਹੀ ਆ, ਦੇਖੋ ਇੱਕ ਦੂਜੇ ਦੇ ਤਲਵਾਰ ਸਬਜ਼ੀਆਂ 'ਚ।
ਮੈਂ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਦੋਨੇ ਲੱਗਿਆ ਬਾਹਰ, ਬਾਹਰੋਂ ਤੁਹਾਡੀ ਆਵਾਜ਼ ਆਉਂਦੀ ਹੈ ਮੈਨੂੰ।
ਉਹ ਉਹੀ ਕਹਿੰਨੀ ਆ ਵੀ ਅਸੀਂ ਲੜਾਈ ਕਰੀ ਜਾਂਦੇ ਹਾਂ, ਮੰਮਾ ਇੱਥੇ ਸਬਜ਼ੀ ਨਾਲ ਲੜਾਈ ਕਰੀ ਜਾਂਦੇ ਆ।
ਸਬਜ਼ੀ ਨਾਲ ਲੜਾਈ ਥੋੜੀ ਕਰਦੀ ਹਾਂ, ਬਣਾ ਰਹੀ ਹਾਂ ਵੀ, ਬੜੀ ਰੀਝ ਨਾਲ ਬਣਾ ਰਹੀ ਹਾਂ ਮੈਂ ਤਾਂ।
ਓਹੋ,
ਲੜਾਈ ਕਿਉਂ ਕਰਨੀ ਆਪਾਂ, ਖਾਣੀ ਨਹੀਂ?
ਤੁਸੀਂ ਮਜ਼ਾਕ ਕਿਉਂ ਨਹੀਂ ਸਮਝਦੇ?
ਮਜ਼ਾਕ ਮਜੂਕ ਨਹੀਂ।
ਤੇ ਮੈਂ ਬਣਾ ਰਹੀ ਹਾਂ ਜੀ ਸ਼ਲਗਮ।
ਹੂੰ।
ਤੁਹਾਨੂੰ ਸਵੇਰੇ ਦੱਸਿਆ ਸੀ।
ਸ਼ਲਗਮ ਤਾਂ ਹੈ ਹੀ ਨਹੀਂ ਇਹ 'ਚ।
ਸ਼ਲਗਮ ਨਹੀਂ, ਹਜੇ ਮਸਾਲਾ ਹੋ ਰਿਹਾ, ਤੜਕਾ ਭੁੰਨ ਰਹੀ ਹਾਂ। ਸ਼ਲਗਮ ਆਹ ਸੀ ਧੋ ਕੇ ਰੱਖੇ ਹੋਏ, ਟਮਾਟਰ ਆਹ ਸੀ ਕੱਟੇ ਹੋਏ, ਪਿਆਜ਼ ਉਹ ਸੀ।
ਅੱਛਾ। ਉਹ ਤਾਂ ਮਸ਼ਰੂਮ ਲੱਗੀ ਜਾਂਦੇ ਨੇ।
ਕੀ ਆ ਇੰਨੇ ਮਸ਼ਰੂਮ, ਇੰਨੇ ਖਾ ਲਏ, ਇੰਨੇ ਮਸ਼ਰੂਮ, ਇੰਨੇ ਮਸ਼ਰੂਮ ਦਾ ਕੀ ਕਰਨਾ?
ਹੂੰ ਹੂੰ ਹੂੰ।
ਤੇ ਸ਼ਲਗਮ ਹੈ, ਸਵੇਰੇ ਮੈਂ ਕੱਟਦੀ ਨਹੀਂ ਸੀ, ਤਿਆਰੀ ਕਰਕੇ ਰੱਖੀ ਸੀ ਦੁਪਹਿਰ ਦੀ।
ਚਲੋ ਵਧੀਆ, ਪਰ ਮੈਨੂੰ ਸ਼ਲਗਮ ਵਧੀਆ ਨਹੀਂ ਲੱਗਦੇ।
ਤੇ ਹੁਣ ਉਹ ਵੇਲਾ ਆ ਗਿਆ, ਮੈਂ ਸ਼ਲਗਮ ਦੀ ਤਿਆਰੀ ਕਰ ਲਾ, ਬਣਾ ਲਾ ਸਬਜ਼ੀ। ਤੁਸੀਂ ਕੀ ਕਰਦੇ ਹੋ ਬਾਹਰ ਦੋਨੇ ਜਾਣੇ?
ਆ ਸਾਡੀ ਇਹਨੂੰ ਕੀ ਕਵਾਂਗੇ, ਨਵੀਂ ਕੜਾਹੀ। ਕੜਾਹੀ ਤਾਂ ਨਹੀਂ ਹੈਗੀ ਇਹ, ਕੁਛ ਹੋਰ ਆ।
ਨਵੀਂ ਕੜਾਹੀ, ਕੜਾਹੀ ਹੈ, ਹੋਰ ਕੀ ਹੈ?
ਇਹ ਕੜਾਹੀ ਹੋਈ ਹੈ, ਇਹਨੇ ਕੁਛ ਹੋਰ ਨਹੀਂ।
ਤੇ ਹੋਰ ਦੀਵਾਲੀ ਤੇ ਲਿਆਂਦੀ ਸੀ, ਕਹਿੰਦੇ ਨਾ ਦੀਵਾਲੀ ਤੇ ਕੋਈ ਨਾ ਕੋਈ ਵਧੀਆ ਜ਼ਰੂਰੀ ਹੈ।
ਹਮ, ਨਵਾਂ ਬਰਤਨ ਲਿਆਉਣਾ ਚਾਹੀਦਾ ਹੁੰਦਾ।
ਅਸੀਂ ਕੜਾਹੀ ਲਿਆਂਦੀ ਸੀ ਇਸ ਵਾਰ, ਆਪਾਂ ਦੱਸਿਆ ਨਹੀਂ ਸੀ, ਦਿਖਾਇਆ ਨਹੀਂ।
ਨਹੀਂ।
ਅੱਜ ਦਿਖਾ ਦਿੰਦੇ ਹਾਂ। ਅਸੀਂ ਨਵੀਂ ਕੜਾਹੀ ਲਿਆਂਦੀ ਸੀ ਦੀਵਾਲੀ ਤੇ। ਜਿਹੜੀ ਪੁਰਾਣੀ ਯੂਜ਼ ਕਰਦੇ ਆ, ਵਧੀਆ ਖੁੱਲੀ ਡੁੱਲੀ ਹੈ, ਵਧੀਆ ਕਿਲੋ ਦੋ ਕਿਲੋ ਸਬਜ਼ੀ ਆਰਾਮ ਨਾਲ ਬਣ ਜਾਂਦੀ ਹੈ ਇਹਦੇ ਵਿੱਚ ਸੁੱਕੀ।
ਹਾਂ, ਮਕਰੋਨੀ ਵੀ ਦੋ ਤਿੰਨ ਚਾਰ ਪੈਕਟ ਆਰਾਮ ਨਾਲ ਬਣ ਜਾਂਦੀ।
ਬਣ ਤਾਂ ਗਏ, ਬਣ ਜਾਣਗੇ, ਕੀ ਬਣਾਇਆ ਤਾਂ ਹੈ ਮਕਰੋਨੀ ਦੇ ਪੈਕਟ।
ਨਹੀਂ ਬਣ ਜਾਂਦੇ ਨੇ, ਆਈ ਕਿਆ।
ਹਾਂ, ਤੇ ਸ਼ਲਗਮ ਨਾਲ ਦਹੀਂ ਮੰਗਾਈ ਹੈ ਅੱਜ, ਜੀ ਕਰਦਾ ਨਾ ਮੰਗਾਉਂਦੇ, ਬਹੁਤ ਸਵਾਦ ਲੱਗੀ।
ਦਹੀਂ
ਖਾਣਾ
ਖਾ ਲਾਂਗੇ।
ਮੈਂ ਫਿਰ ਜਮਾਉਂਦੀ ਤਾਂ ਨਹੀਂ, ਫਿਰ ਕਹਿਣਗੇ ਠੰਡ ਹੈ ਨਾ, ਠੰਡ ਦੇ ਵਿੱਚ ਵੀ ਗਲਾ ਖਰਾਬ ਹੋ ਜਾਂਦਾ। ਮੇਰਾ ਤਾਂ ਅੱਗੇ ਮਸੀਂ ਥੋੜਾ ਫਰਕ ਪਿਆ ਗਲੇ ਦਾ, ਨਹੀਂ ਤਾਂ ਬੁਰਾ ਹਾਲ ਸੀ। ਪਾਪਾ ਦੀ ਡਿਊਟੀ ਲਾਉਂਦੇ ਆ, ਲਿਆ ਕੇ ਦੇਣਗੇ।
ਪਾਪਾ ਨੂੰ ਵੀ ਦਿਖਾ ਕੇ ਆਉਣੀ ਆ ਮੈਂ। ਕੀ?
ਮੈਂ ਕਿਹਾ ਕੰਬਲ ਧੁੱਪੇ ਇੱਕ ਵਾਰੀ ਪਾ ਲੈਣਾ ਸੀ, ਵਧੀਆ ਧੁੱਪ ਜੀ ਲੱਗ ਜਾਂਦੀ ਨਾ, ਥੋੜਾ ਉਹ ਹੋ ਜਾਂਦਾ ਗਰਮ ਜਿਹਾ।
ਹਮ ਮੈਂ ਕਿਹਾ ਬਿੱਲੀ ਨਹੀਂ ਆਈ ਹੈਗੀ ਬਿੱਲੀ।
ਹਾਂ, ਬਿੱਲੀ ਨਹੀਂ ਚਲ ਗਈ ਹੋਣੀ ਉਹ, ਇੱਕ ਜਗ੍ਹਾ ਨਹੀਂ ਪੁੱਤ ਰਹਿ ਸਕਦੀਆਂ।
ਨਹੀਂ, ਉਹ ਲੱਗਦਾ ਨਾ ਕਿੰਨਾ ਉਹ ਵੀ ਅੱਜ ਉਹ ਆਈ, ਕੱਲ ਵੀ ਨਹੀਂ ਆਈ।
ਹੈਂ, ਲੈ ਤੂੰ ਤਾਂ ਐਂ ਕਹਿੰਦੀ ਆ ਦੱਸ, ਉਹ ਐਂ ਤਾਂ ਹੁੰਦੀਆਂ ਘੁੰਮਦੀਆਂ ਰਹਿੰਦੀਆਂ ਵਿਚਾਰੀਆਂ।
ਜੀਰਾ ਦਿਓ।
ਬਹਿ ਜਾ, ਹੁਣ ਨੀ ਖਾਣਾ।
ਮਾੜਾ ਜਿਹਾ ਦਿਓ ਬਸ, ਮਾੜਾ ਜਿਹਾ ਦੇ ਦਿਓ।
ਨਹੀਂ ਨਹੀਂ, ਹੁਣ ਤਾਂ ਖਾਧਾ ਸੀ ਜੀਰਾ।
ਹੁਣ ਕਿੱਥੇ ਖਾਧਾ?
ਪਾਪਾ ਨੂੰ ਦੱਸਾਂ ਆ ਸੁਣਿਓ, ਜੀਰਾ ਲੈਣਾ ਐ ਜੀਰਾ ਮੁੜ ਕੇ ਖਾਏਂਗੀ ਨੀ ਜੀਰਾ।
ਦੱਸ ਦੋ। ਦੇ ਦੋ। ਨਹੀਂ, ਹਾਂ ਜੀਰਾ ਲੈਣਾ, ਮਿਰਚ ਥੋੜੀ ਲੈਣੀ ਹੈ।
ਲੈ
ਮੈਂ ਆਪੇ ਕੱਢ ਦੂੰ। ਜੀਰਾ ਦੇ ਦੋ।
ਆਇਓ ਜਰਾ, ਦੇਖੋ ਕੀ ਮੰਗਦੀ ਆ। ਆ ਦੇ ਲੋ, ਜੀਰਾ ਮੰਗੀ ਜਾਂਦੀ ਆ।
ਉਹ
ਮੇਰੀ ਕੋਈ ਉਹ ਨਹੀਂ ਹੈਗੀ।
ਤੈਨੂੰ ਪਤਾ ਨਹੀਂ ਮੇਰੀ ਤਬੀਅਤ ਖਰਾਬ ਆ, ਫਿਰ ਵੀ ਬੁਲਾਈ ਆ। ਜੀਰਾ ਉਹਦੇ ਦੇਖ, ਉਰੇ ਆ। ਆ ਜੀਰੇ ਦਾ ਦੇਖ ਲੈ ਤੈਨੇ ਕੀ ਕਰਿਆ।
ਕੀ ਕੀਤਾ?
ਮੈਂ ਸਵੇਰੇ ਆਇਆ ਦੇਖੀ, ਮੈਂ ਕਿਹਾ
ਸਾਰੇ
ਹੋ
ਫਰਿੱਜ ਲਾਉਣ ਆਇਆ ਸਵੇਰੇ, ਮੈਂ ਕਿਹਾ ਇੰਨੇ ਮੱਛਰ ਜੇ ਕਿਵੇਂ ਡਿੱਗੇ ਪਏ ਨੇ ਇੱਥੇ। ਦੇਖ ਮਾੜਾ ਜਿਹਾ ਇੱਧਰ, ਉਰੇ ਆ, ਉਰੇ ਆ ਯਾਰ
ਨਹੀਂ, ਮੈਂ ਨਹੀਂ, ਮੰਮਾ ਆਈ ਫੱਕਾ ਜਿਹਾ ਮਾਰਦੀ ਆ, ਮੰਮਾ ਨੇ
ਬਹਿ
ਪੱਕਾ ਆ
ਸੁੱਟੇ ਨੇ।
ਜਾ, ਮੈਂ ਨੀ, ਮੈਂ ਬਹੁਤ ਘੱਟ ਕਰਤਾ, ਹੁਣ ਨੀ ਮੈਂ ਖਾਂਦੀ।
ਦੇਖੀ, ਆ ਆ ਦੇਖ, ਇਹ ਕੀ ਆ?
ਹਾਂ,
ਜੀਰਾ ਹੈਗਾ।
ਮੈਨੂੰ ਤਾਂ ਪਤਾ ਹੀ ਨਹੀਂ ਸੀ।
ਖਾਣੇ ਘੱਟ ਖਾਣੇ ਘੱਟ ਡੋਲਦੇ ਜ਼ਿਆਦਾ। ਆਹ ਦੇਖ ਇੱਧਰ।
ਉਹ ਨਹੀਂ, ਮੈਂ ਨਹੀਂ ਖਾਂਦੀ ਹੁਣ, ਮੈਂ ਤਾਂ ਬਹੁਤ
ਹੋਰ ਮੈਂ ਖਾਣਾ ਯਾਰ।
ਮੈਂ ਸੱਚੀ ਮੰਮਾ ਨੂੰ ਦੇਖਿਆ, ਮੰਮਾ ਨੇ ਐਂ ਪਾਇਆ ਤੇ ਐਂ ਮੰਮਾ ਸਾਰੇ ਸੁੱਟ ਦਿੰਦੀ ਆ।
ਮਾਂ ਆਈ ਗਰਮ ਗਰਮ ਦੇਖ ਲੈ, ਝੂਠ ਬੋਲੀ ਜਾਂਦੀ ਆ।
ਆਹ ਕੀ ਬਣਾਈ ਜਾਂਦੀ ਆ
ਹਾਂ, ਚੱਲ
ਆ ਹੱਸੀ ਤੋਂ ਪਤਾ ਲੱਗ ਰਿਹਾ ਜੀ।
ਹੈ?
ਮੈਂ ਹੱਸਦੀ ਵੀ ਰਹਿੰਦੀ ਆ, ਰੋਂਦੀ ਨਹੀਂ ਮੈਂ।
ਮੈਂ ਕਿਹੜਾ ਰੋਣੀ ਆ?
ਜੀਂਦੇ ਆ ਕੇ ਹੱਸਦੇ ਹੀ ਰਹਿੰਦੇ ਆ, ਹੱਸਦੇ ਰਹਿੰਦੇ ਆ।
ਹੱਸਦੇ ਹੀ ਰਹਿੰਦੇ ਆ।
ਮੈਨੂੰ ਤਾਂ ਐ ਭੈਣ ਜਾਂਦੀ ਭੱਜ ਕੇ ਗੁੰਗੂ।
ਇਹ ਦੇਖੀ ਆ ਕੈਮਰੇ ਵਿੱਚ ਫਿਰ ਹੋਰ ਨਾ ਹੋਵੇ ਤੋ ਕੁਛ।
ਨਹੀਂ, ਮੈਨੂੰ ਐਂ ਦੱਸ, ਆਹ ਜੀਰਾ ਤੁਹਾਨੂੰ ਖਾਣ ਵਾਸਤੇ ਲਿਆ ਕੇ ਦਿੰਨੇ ਕਿ ਡੋਲਣ ਵਾਸਤੇ?
ਚਲੋ ਤੁਸੀਂ ਜਾ ਕੇ ਬੈਠੋ,
ਹਾਂ ਨਾ
ਦੋਨਾਂ ਵਾਸਤੇ ਜਾਓ।
ਤੈਨੂੰ ਜੀਰਾ ਖਾਣ ਵਾਸਤੇ ਲਿਆ ਕੇ ਦਿੰਨੇ ਕਿ ਡੋਲਣ ਵਾਸਤੇ?
ਮੰਮੀ, ਹੁਣ ਤੁਸੀਂ ਮੈਨੂੰ ਮਨਾ ਕੀਤਾ ਵੀ ਇਹਨੂੰ ਦੇਣਾ ਨਹੀਂ ਹੈਗਾ।
ਪਤਾ ਨਹੀਂ ਹੁਣ।
ਪਤਾ ਨਹੀਂ।
ਚਲੋ ਜਾਓ ਤੁਸੀਂ ਆਪਣਾ ਵਰਕ ਕਰੋ।
ਅੱਜ ਤੋਂ ਆਪਣੇ ਘਰੇ ਜੀਰਾ ਬੈਨ।
ਨਹੀਂ ਨਹੀਂ, ਬੈਨ ਨਹੀਂ ਵੀ, ਉਹਦੇ ਬਿਨਾਂ ਚੌਲ ਨਹੀਂ ਬਣਦੇ ਵਧੀਆ।
ਉਹਦੇ ਬਿਨਾਂ ਮੈਂ ਕਿਹਾ ਕਿਤੇ ਆਏ ਨਾ ਮੇਰੀ ਅੱਖਾਂ ਨਹੀਂ ਖੁੱਲਦੀਆਂ।
ਅੱਖਾਂ ਅੱਖਾਂ ਦੀ ਵੀ ਤਾਂ ਗੱਲ ਮੰਨੀ, ਕਿਸੇ ਵੇਲੇ ਜੀ ਕਰਦਾ ਖਾਣ ਨੂੰ। ਮਟਰ ਡਿੱਗ ਗਿਆ ਮੇਰਾ। ਆਈ।
ਫਿਰ ਪੜੋ
ਅੱਜ ਪੜਿਆ ਨਹੀਂ। ਕਦੋਂ?
ਹੁਣੀ ਰੋਟੀ ਖਾ ਕੇ।
ਜਦੋਂ ਸੌਣ ਦਾ ਟਾਈਮ ਹੋ ਗਿਆ, ਉਦੋਂ ਪੜੇਗਾ?
ਹਾਂ, ਮੈਂ ਉਦੋਂ ਪਤਾ ਹੀ ਨਹੀਂ ਲੱਗਦਾ ਪੰਜ ਵੀਡੀਓ ਦੋ ਮਿੰਟਾਂ 'ਚ।
ਆਹੋ। ਕ੍ਰੌਕਸ ਪਾਏ ਬਗੈਰ ਨਾ ਘੁੰਮਿਆ ਕਰ, ਸਾਰੀਆਂ ਜਰਾਬਾਂ ਗੰਦੀਆਂ ਕੀਤੀਆਂ ਪਈਆਂ ਨੇ।
ਜਰਾਬਾਂ ਦੇਖ ਲਓ ਇਹਨਾਂ ਦੀ, ਹੁਣ ਤਾਂ ਪਾਈ ਹੈ ਨੇ ਆ ਹੁਣੀ ਦੋ ਮਿੰਟ ਪਹਿਲਾਂ ਜਰਾਬਾਂ ਨਾਲ ਹੀ ਇੱਥੇ ਸਲਿੱਪਾਂ ਮਾਰੀ ਜਾਂਦਾ ਸੀ ਕਦੋਂ ਦਾ।
ਹਾਂ, ਦੇਖਿਆ ਮੈਂ ਇਹ ਘੁੰਮਦਾ ਸੀ। ਤੈਨੂੰ ਪਾਪਾ ਕੀ ਸਮਝਾ ਕੇ ਗਏ ਨੇ?
ਇੱਕ ਚੀਜ਼ ਦਿਖਾਣਾ,
ਇੱਕ ਚੀਜ਼ ਦਿਖਾਣਾ ਉੱਥੇ ਤੋਂ ਮੇਰਾ ਆ ਗੱਡੀ ਨਾ ਪਾਸੇ
ਜੇ ਮਾਰੀ ਨਾ ਸਲਿੱਪ ਫੇਰ ਦੇਖੀ।
ਇਹ ਨਾ ਇੱਕ ਪਲੇਨ ਹੈ, ਦੇਖਣ ਚ ਤਾਂ ਪਲੇਨ ਹੀ ਲੱਗਦਾ।
ਹਾਂ, ਉਧਰ ਹੀ ਉਡਾ ਕੇ ਦਿਖਾ, ਉਧਰ ਹੀ।
ਇਹ ਚਮਗਾਦੜ ਵਾਲਾ ਪਲੇਨ ਹੈ, ਇਹਦੇ ਪੰਖ ਮਿਲਦੇ।
ਚਮਕਾਦਾ ਡਾਲਾ
ਉੱਡਿਆ ਨਹੀਂ, ਇੱਕ ਮਿੰਟ।
ਨਹੀਂ, ਇਹ ਬਹੁਤ ਸੋਹਣਾ ਇਹ ਉੱਡਦਾ, ਇਹਨੇ ਮੈਨੂੰ ਵੀ ਦਿਖਾਇਆ, ਉਹਦੇ ਪੰਖ ਹਿਲਦੇ ਨੇ।
ਆ ਖੰਭ ਜੇ ਹਿੱਲਦੇ ਆ ਇਹਦੇ ਖੰਭ।
ਲੈ।
ਚੱਲ ਚੱਲ ਉਹਦੇ।
ਅੱਛਾ, ਮੈਂ ਮਾਰ।
ਹਾਂ, ਬਹੁਤ ਸੋਹਣਾ।
ਤੂੰ ਉਹਦੇ ਨਾਲ ਖੇਡਦਾ, ਆਪ ਕਿਉਂ ਟੱਪੀ ਜਾਂਦਾ ਇਹਨੂੰ ਕਹਿ।
ਇਹ ਆਪ ਹੀ ਚਮਕਾਦੜ ਬਣਿਆ ਫਿਰਦਾ।
ਤੂੰ ਪੜ੍ਹ ਲਿਆ ਨਾ?
ਮੈਂ ਤਾਂ ਪੜ੍ਹ ਲਿਆ।
ਸਾਰਾ ਯਾਦ ਹੋ ਗਿਆ? ਪੜ੍ਹਾਈ ਵੀ ਹਾਂ, ਨਾਲ ਨਾਲ ਕਰੀ ਜਾਓ ਪੜ੍ਹਾਈ ਵੀ।
ਹੂੰ, ਮੈਥ ਦਾ ਰਹਿੰਦਾ ਬਸ, ਉਹ ਕਰ ਲੈਣੀ ਆ। ਹੂੰ, ਆਟਾ ਗੁੰਨਦੀ ਹੁਣ।
ਉਹ ਤਾਈ
ਹਾਂ, ਮੈਂ ਘੰਟਾ ਗੁੰਨ ਕੇ ਰੱਖ ਲਾਂ।
ਹਾਂ, ਸਾਡੀ ਸ਼ਲਗਮ
ਕੀ ਨੇ ਦਿਖਾਈ ਦਿਖਾਈ ਕੀ ਨੇ?
ਪਏ ਆ, ਫਿਰ ਦੋ ਟਾਈਮ ਦੇ ਬਣਾ ਲੈਂਦੀ ਹੁੰਦੀ ਹਾਂ। ਸਰਦੀ 'ਚ ਤਾਂ ਫਿਰ
ਨਹੀਂ ਠੀਕ ਹੈ ਹੁਣ ਫਿਰ। ਹਾਂ,
ਆਹੋ, ਦੋ ਟਾਈਮ ਵੀ ਠੀਕ ਰਹਿੰਦੀ ਆ ਫਿਰ। ਸਰਦੀ 'ਚ ਕਿੱਥੇ ਬਾਰ ਬਾਰ ਦੋ ਤਿੰਨ
ਜਾਣ ਕੇ ਸਿੱਧੂ ਨਾ ਕੈਮਰੇ 'ਚ ਹੱਥ ਮਾਰ ਕੇ ਜਾ ਰਿਹਾ ਕੋਈ।
ਇਹ ਹਟਦਾ ਨਹੀਂ ਆ, ਫੋਨ ਘੁੱਟ ਕੇ ਫੜ ਕੇ
ਪੰਗੇ ਲੈਂਦਾ, ਜੇ ਡਿੱਗ ਗਿਆ ਫਿਰ ਪਤਾ।
ਹਟਦਾ ਨਹੀਂ। ਇਹਦੇ ਪੈਣਗੀਆਂ ਦੇਖੀ, ਜੇ ਫੋਨ ਡਿੱਗਿਆ ਤਾਂ।
ਹੂੰ,
ਬਿਲਕੁਲ ਹੀ ਨਹੀਂ ਗੱਲ ਮੰਨਦਾ, ਬਹੁਤ ਸ਼ਰਾਰਤੀ ਹੋ ਗਿਆ ਨਾ।
ਬੜਾ ਜ਼ਿਆਦਾ ਹੋ ਗਿਆ।
ਹੋਰ
ਤੇ ਕੱਲ ਸਕੂਲ ਵੀ ਜਾਣਾ ਹੁਣ ਦੋ ਛੁੱਟੀਆਂ ਤੋਂ ਬਾਅਦ ਹਨਾ।
ਹੋਰ ਸਕੂਲ ਜਾਣਾ, ਸਵੇਰੇ ਜਲਦੀ ਉੱਠਿਓ।
ਇੱਕ ਕੰਮ ਰਹਿ ਗਿਆ, ਮੇਰੇ ਦੂਸਰੇ ਬੂਟ ਧੋਣੇ ਤਾਂ ਰਹਿ ਹੀ ਗਏ।
ਹਮ
ਦੋ ਦਿਨਾਂ ਦੇ ਮੈਂ ਐਂ ਕਰੀ ਜਾਂਦੀ ਧੋਊਂਗੀ ਧੋਊਂਗੀ, ਬੂਟ ਧੋਤੇ ਫਿਰ ਨਹੀਂ।
ਚੱਲ ਫਿਰ ਧੋ ਲਈ, ਕੱਲ ਨੂੰ ਦੇਖ ਲਈ।
ਕੱਲ ਨੂੰ ਧੋ ਲੂੰ ਮੈਂ ਆ ਕੇ ਸਕੂਲ ਤੋਂ।
ਜੇ ਮੇਰਾ ਟਾਈਮ ਲੱਗਿਆ, ਮੈਂ ਧੋ ਦੂੰਗੀ। ਠੀਕ ਆ, ਨਹੀਂ ਤਾਂ ਫਿਰ ਤੈਨੂੰ ਹੀ ਧੋਣਾ ਪੈਣਾ।
ਠੀਕ।
ਦੇਖ।
ਇਹ ਹੋ ਕੇ ਨਾ ਉੱਪਰ ਹੀ ਸੁੱਕਣੇ ਪਾ ਦੂੰ ਮੈਂ, ਇਹਨਾਂ ਨੂੰ ਦਿਖਣਾ ਹੀ ਨਹੀਂ ਇਹਨਾਂ ਨੂੰ।
ਹਮ ਤੂੰ ਟਿਕ ਜਾ ਸਿੱਧੂ।
ਦਾਦੂ ਵੀ ਆਉਣ ਵਾਲੇ ਨੇ ਨਾ ਹੁਣ ਫਿਰ।
ਹਾਂ, ਬਸ ਆਏ ਨੇ ਡੈਡੀ ਵੀ ਹੁਣ।
ਹੂੰ।
ਟਾਈਮ ਤੇ ਰੱਖ ਲਾਂਗੇ, ਉਦੋਂ ਰੋਟੀ ਬਣਾਵਾਂਗੇ ਨਾਲ ਨਾਲ ਗਰਮ ਗਰਮ।
ਪਾਪਾ ਵੀ ਗਏ ਹੋਏ ਸੀ ਮੇਰੀ ਮਾੜੀ ਜੀ ਬੁੱਕਸ ਜੀ ਲੈਣ ਹਨਾ, ਮੈਥ ਦੀ ਮੈਨੇ ਮੰਗਵਾਈ ਸੀ, ਉਹ ਪਾਪਾ ਲੈਣ ਗਏ ਨੇਗੇ।
ਹੂੰ।
ਤੇ ਸਿੱਧੂ ਸ਼ਰਾਰਤਾਂ ਕਰੀ ਜਾਂਦਾ ਬਸ ਇੱਥੇ।
ਓਏ, ਕਿਵੇਂ ਕਿਵੇਂ
ਫੋਟੋਆਂ ਭੇਜਤੀਆਂ ਸੀ ਪਾਪਾ ਨੂੰ?
ਕੀ?
ਫੋਟੋ ਭੇਜਤੀ ਸੀ ਮੈਂ ਕਿਹਾ।
ਕਿੱਦਾਂ ਡਿੱਗਿਆ ਹੋਇਆ?
ਫੋਟੋ ਤਾਂ ਮੈਂ ਭੇਜਤੀ ਸੀਗੀ, ਬਸ ਇੱਕ ਉਹ ਸੀ ਬੁੱਕ ਹੀ ਤੇ ਇੱਕ ਰਜਿਸਟਰ ਲਿਆਉਣਾ ਸੀ, ਹੋਰ ਤਾਂ ਕੁਛ ਨਹੀਂ ਸੀ।
ਕਿਸ ਹੂੰ।
ਹੂੰ, ਭੇਜਤੀ ਸੀ ਫੋਟੋ ਤਾਂ ਮੈਂ।
ਚਲ ਠੀਕ ਹੈ, ਬਸ ਮੈਂ ਵੀ ਆ ਗਈ।
ਦੀਦੀ।
ਫਿਰ ਆਪਾਂ ਦੇਖਦੇ ਹਾਂ ਕੀ ਕਰਨਾ ਹੈ।
ਆ ਜਾਓ ਫਿਰ, ਆਪਾਂ ਬੈਠਦੇ ਹਾਂ ਦੋ ਮਿੰਟ,
ਹਾਂ ਹਾਂ, ਗੱਲਾਂ ਬਾਤਾਂ ਕਰਦੇ
ਫੋਨ ਫੋਨ ਦੇਖਦੇ ਹਾਂ।
ਹਾਂ। ਦੇਖਦੇ ਹਾਂ।
ਲੈ ਹੁਣ ਤੂੰ ਆ ਚਮਕਾਦੜ ਇੱਧਰ ਆਟੇ 'ਚ ਵੀ ਪਾਉਣਾਗਾ।
ਹੁਣ ਤੂੰ ਰਸੋਈ 'ਚ ਹੀ ਚਲਾਈ ਜਾਣਾ ਇਹਨੂੰ ਚਮਕਾਦੜ ਨੂੰ, ਬਾਹਰ ਚਲਾ ਲੈ ਇੱਥੇ।
ਊ, ਕਿੰਨਾ ਵਧੀਆ ਉੱਡਿਆ ਸੀ ਨਾ।
ਓ ਸਿੱਧੂ, ਉਹਦੇ ਲੂੰਬੜੀ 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 ਲੂੰਬੜੀ। ਆਹਾ, ਇਹ ਨਹੀਂ ਹੈਗੀ ਆਹਾ। ਤੈਨੂੰ ਕੀ ਲੱਗਿਆ ਮੈਂ ਤੈਨੂੰ ਲੂੰਬੜੀ ਕਿਹਾ?
ਨਹੀਂ।
ਬਚ ਗਈ ਮੈਂ, ਕੰਧ 'ਚ ਵੱਜੀ।
ਰੁਕਿਓ, ਰੁਕੋ ਯਾਰ, ਚਲੋ ਚਲੋ, ਉਹ ਚੱਲ ਜਾਓ।
ਹੈਲੋ, ਆ ਜਾ ਆ ਜਾ ਆ ਜਾ, ਕੁਰਸੀ ਦਾ ਪਤਾ
ਬੈਠ ਜਾ ਹੁਣ, ਧਿਆਨ ਨਾਲ ਪਿੱਛੇ ਨਾ ਉੱਡ ਜੀ।
ਆ ਜੀ। ਬਹਿ ਗਏ ਦੇਖੀ ਕਿਹੜੇ ਇਹਦੇ ਚ।
ਓਏ
ਚੰਦ ਦੇ ਕਾਲ
ਚੱਲ ਸਿੱਧੂ, ਗੇਟ ਲਾ ਲਾ ਸਿੱਧੂ ਗੇਟ ਚਿੱਦੂ।
ਅੱਜ ਅੱਜ ਕਿੰਨਾ ਚਮਕ ਰਿਹਾ ਚੰਦ ਚੰਦ।
ਆਹੋ, ਚਮਕਦਾ ਹੀ ਹੁੰਦਾ। ਆਰਾਮ ਨਾਲ ਕਰ, ਉਂਗਲੀ ਨਾ ਦੇਣੀ ਵਿੱਚ। ਸਿੱਧੂ, ਆਰਾਮ ਨਾਲ, ਸ਼ਰਾਰਤ ਨਹੀਂ ਕਰੀਦੀ ਹੁੰਦੀ। ਲਾਈਟ ਵੀ ਬੰਦ ਕਰ ਦੀ। ਰੁਕੋ, ਚੱਲ ਲਾਈਟ ਬੰਦ ਕਰ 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 ਕਰ।
ਆ ਜਾਓ।
ਲੈ ਮੈਂ ਕਰਦੀ ਆ, ਤੂੰ ਰਹਿਣ ਦੇ। ਓਹੋ, ਚੱਲ ਕੋਈ ਨਹੀਂ, ਮੈਨੂੰ ਵੀ ਕਹਿਣਾ ਨਹੀਂ ਸੀ ਚਾਹੀਦਾ।
ਹੋ ਗਈ ਮੋਟਰ ਵੀ ਹੋ ਗਈ ਬੰਦ।
ਚੱਲ ਜਲਦੀ ਪਹਿਲਾਂ, ਕੋਈ ਗੱਲ। ਮੋਟਰ ਵੀ ਕਰਤੀ ਇਹਨੇ ਬੰਦ। ਚੱਲ
ਕੀ ਹੈ? ਸੰਤਰੇ ਸੰਤਰੇ ਕੀ ਹੈ ਇਹ?
ਲਾਤੀ ਹੈ। ਕੀ ਚੀਜ਼ ਆ? ਅੱਛਾ, ਦੂਰੋਂ ਮੈਨੂੰ ਲੱਡੂ ਲੱਗ ਰਹੇ ਸੀ, ਪਰ ਇਹ ਹੈਗੇ ਆ
ਕੀ
ਕਿੰਨੂ ਸੰਤਰੇ?
ਸੰਤਰੇ ਮਿੱਠੇ।
ਕਿੰਨੂ ਸੰਤਰੇ, ਕਿੰਨੂ ਸੰਤਰੇ।
ਸੰਤਰੇ ਕਿ ਕਿੰਨੂ ਆ?
ਕੀ ਦੋਨਾਂ ਚ ਕੀ ਚੀਜ਼ ਹੈ? ਬੋਲਦੇ ਹੀ ਨਹੀਂ।
ਬੂ
ਓਕੇ, thank you.
ਹੋਰ ਕੁਛ ਕੀ ਹੈ? ਹੋਰ ਕੀ ਹੈ? ਅੱਗੇ ਮੈਂ ਪਟਾਕਾ ਬਣਾਵਾਂ।
ਦੇਖ, ਪਰ ਦੋ ਹਜ਼ਾਰ ਤੇਈ ਦਾ ਹੈਗਾ।
ਉਹ ਕੋਈ ਨਹੀਂ, ਦੇਖਦੇ ਹਾਂ ਹੁਣ, ਟੈਸਟ ਤਾਂ ਯਾਦ ਕਰਨਾ ਹੈ, ਫਿਰ ਕੱਲ੍ਹ ਨੂੰ ਕਰਾਂਗੇ।
ਇੱਕ ਵਾਰ ਚੈੱਕ ਕਰੋ, ਕਹਿੰਦੇ ਸੇਮ ਹੀ ਹੈਗਾ।
ਐਵੇਂ ਸੇਮ ਹੈ ਕਿ ਪੱਚੀ ਤੇ ਛੱਬੀ ਚ ਅਲੱਗ ਆ ਤੇ ਤੇਈ ਦਾ ਸੇਮ ਹੋਊਗਾ।
ਇੱਕ ਵਾਰ ਕ੍ਰਾਸ ਚੈੱਕ ਕਰ ਲਈ, ਜੇ ਕੋਈ ਦਿੱਕਤ ਹੋਈ ਤਾਂ ਮੈਂ ਦੱਸ ਦੂੰ, ਠੀਕ ਆ?
ਫਿਰ ਕੱਲ੍ਹ ਨੂੰ ਲੈ ਆਵਾਂਗੇ ਬਸ।
ਹਾਂ, ਕੱਲ ਨੂੰ ਮੈਂ ਫਿਰ ਆਉਂਦੇ ਹੋਏ ਦਾਦੂ ਨਾਲ ਜਾ ਕੇ ਇੱਕ ਵਾਰ ਠੀਕ ਕਰ ਲਈ।
ਕੀ ਥੈਲੀ ਕਿਆ ਫੋੜਨੀ ਹੈ? ਰੱਖਣੀ ਹੈ ਥੈਲੀ?
ਕੋਈ ਨਹੀਂ, ਉਹ ਪਈ ਆ।
ਚੱਲ ਫੋੜ ਦੇ ਤੇਰੀ ਖੁਸ਼ੀ ਵਾਸਤੇ, ਚੱਲ ਜਲਦੀ।
ਅਹ ਨੁਕਸਾਨ ਕਰਤਾ ਮੇਰੇ ਇੱਕ ਥੈਲੀ ਦਾ।
ਚੱਲ ਜਾ, ਫੁੱਟ ਗਈ, ਆਵਾਜ਼ ਤਾਂ ਆਇਆ ਨਹੀਂ।
ਚੱਲ ਠੀਕ ਆ।
ਉਹ ਤਾਂ ਮਰ ਗਈ ਥੱਲੀ, ਥੱਲੀ ਤਾਂ ਮਰ ਗਈ, ਥੱਲੀ ਮਰ ਗਈ, ਤੇਰੇ ਮੂੰਹ ਤੇ ਫੂਕੀ।
ਮੰਮਾ ਇੱਥੇ ਫੋਨ ਚਲਾਉਂਦੇ ਹੋਏ।
ਇਹ ਕਿਆ ਹੋ ਰਹਾ ਹੈ ਜੀ?
ਕੁਛ ਦੇਖ ਰਹੀ ਹਾਂ।
ਮੰਮਾ ਰੈਸਿਪੀ ਦੇਖਦੇ ਹੋਊਗੀ ਸਾਡੇ ਵਾਸਤੇ ਕੁਝ ਖਾਣ ਵਾਸਤੇ ਬਣਾਉਣ ਨੂੰ।
ਓ ਭਾਈ,
ਸਰਪ੍ਰਾਈਜ਼।
ਬਣਾ ਕੇ ਦੱਸੀ ਮੈਨੂੰ।
ਆਲੂ ਬਣਾ ਵੀ ਦਿਓ ਫਿਰ।
ਠੀਕ ਆ।
ਈਜ਼ੀ। ਉਹ ਭਰ ਗਈ ਹੈ ਮੈਨੂੰ ਡਿੱਗ ਰਹੀ। ਭਰ ਗਈ, ਮੈਨੂੰ
ਇਹ ਚ ਕੀ ਆ ਬਈ?
ਇੱਕ ਚੀਜ਼ ਹੋਰ ਆ।
ਆਵਾਜ਼ ਆ ਰਹੀ ਹੈ।
ਇਹ ਤਾਂ ਕੱਪੜੇ ਆ।
ਉਹ ਚੱਪਾ।
ਭਰ ਗਈ, ਭਰ ਗਈ, ਭਰ ਗਈ, ਟੈਂਕੀ ਭਰ ਗਈ।
ਕੱਪੜੇ ਆ, ਸਾਨੂੰ ਤਾਂ ਪਤਾ ਹੈ ਕੱਪੜੇ ਨੇ।
ਇੱਕ ਚੀਜ਼ ਹੋਰ ਆ, ਆ ਦੇ।
ਆ ਟੈਂਕੀ ਭਰ ਗਈ। ਇਹ ਕੀ ਹੈ?
ਇਹ ਉਹ ਮੈਨੂੰ ਤਾਂ ਉਹ ਦੂਰੋਂ ਲੱਗਦੇ ਸੀ ਨਾ।
ਮੈਨੂੰ ਸਹੀ ਜਿਹਾ ਪੈਕੇਟ ਲਾਇਆ
ਨਹੀਂ, ਪੁੜੀਆਂ ਜਿਹੀਆਂ ਲੱਗਦੀਆਂ। ਪਰੇ ਜਰਾ
ਪੈ ਪੈ ਟੈਂਕੀ ਭਰ ਗਈ।
T T T T T.
ਪਰੇ ਜਰਾਬਾਂ ਨੇ ਮੈਨੂੰ ਲੱਗਿਆ ਉਹ।
ਇੱਕ ਹੈਗੀ ਸਿੱਧੂ ਦੀ, ਦੂਜੀ ਵੀ ਹੈਗੀ ਸਿੱਧੂ ਦੀ, ਤੀਜੀ ਹੈਗੀ ਤੇਰੀ ਮੰਮਾ ਦੀ।
ਮੇਰੀ ਮੇਰੀ
ਤੂੰ ਪਾ ਲਿਆ ਕਰ, ਇੱਕੋ ਹੀ ਗੱਲ ਆ। ਲੈ
ਮੈਨੂੰ ਅੰਗੂਠੇ ਵਾਲੀ ਨਹੀਂ ਪਸੰਦ, ਮੈਂ ਆਪਦੀ ਆਪ ਹੀ ਲਿਆਉਂ।
ਇਹ ਬੂਟੇ ਵਾਲੀ ਵਧੀਆ ਰਹਿੰਦੀ, ਕੰਫਰਟੇਬਲ, ਚੱਪਲਾਂ ਚੱਪਲਾਂ ਪੈ ਜਾਂਦੀਆਂ ਨਾਲ।
ਨਹੀਂ, ਕੰਫਰਟੇਬਲ ਨਹੀਂ ਰਹਿੰਦੀ ਆਹ, ਮੈਂ ਤਾਂ ਸਿੱਧੂ ਵਾਲੀ ਫਸਾ ਲੂੰਗੀ।
ਇਹ ਇਹ
ਰਹਿਣ ਦੇ, ਉਹ ਨਾ ਪਤਾ ਲਈਆਂ।
ਆ ਮਜ਼ਾਕ ਕਰਦੀ ਆ ਯਾਰ।
ਅੱਛਾ,
ਮਾੜਾ ਜਿਹਾ ਇੱਕ ਐਕਸਪੈਰੀਮੈਂਟ ਬਲਕ ਹਾਂ, ਇੱਧਰ ਦੇਖ। ਇਹ ਲਿਆਂਦੀ ਸੀ ਜਰਾਬ ਅਨਮੋਲ ਦੀ ਮੰਮੀ ਵਾਸਤੇ ਤੇ ਆ ਕਿਹਦੇ ਪੈਰਾਂ 'ਚ ਜਾ ਚੁੱਕੀ ਆ, ਦੇਖੋ। ਦਿਖਾਈ।
ਅੱਡੀ ਵੀ ਦਿਖਾ ਦੇ ਕਿੱਥੇ ਪਹੁੰਚੀ ਹੋ ਆ।
ਇੱਕ ਚਿੱਟਾ ਪੈਰ, ਇੱਕ ਸੋ
ਅੱਡੀ ਤਾਂ ਦੇਖ ਲਓ ਕਿੱਧਰ ਗਈ,
ਆਡੀ ਕਿੱਥੇ ਆ ਓਏ?
ਕਿੱਧਰ ਗਈ। ਆ ਆ ਸੀ ਲੈ।
ਇਹ ਅਨਮੋਲ ਦੀਆਂ ਅਸੀਂ ਦੇਖੀ ਆ ਬੈਠੀ ਆ, ਮਿੰਨਤਾਂ ਕਰ ਲੀਆਂ ਸੀ ਵੀ ਅਨਮੋਲ ਤੇਰੇ ਵਾਸਤੇ ਪਾ ਕੇ ਦੇਖੀ, ਮੈਨੂੰ ਵਧੀਆ ਨਹੀਂ ਲੱਗਦੀ ਇੱਕ ਅੰਗੂਠੇ ਵਾਲੀ,
ਮੇਰੀਆਂ
ਇਹਨੂੰ ਅੰਗੂਠੇ ਵਾਲੀ ਘੱਟ ਪਸੰਦ ਆ ਬਈ।
ਵਧੀਆ ਨਹੀਂ ਲੱਗਦੀ। ਚੱਲ ਨਹੀਂ, ਇੱਕ ਸਾਡਾ ਪਤਾ ਕੀ ਆ, ਇੱਕ ਸਾਡਾ ਮਨ ਰੱਖਣ ਵਾਸਤੇ ਕਿ ਪਾਪਾ ਕੋਈ ਗੱਲ ਨਹੀਂ ਮੰਮਾ ਤੁਸੀਂ ਕਹਿੰਦੇ ਮੈਂ ਆ ਲੈ ਪਾ ਕੇ ਦਿਖਾ ਦਿੰਦੀ ਆ ਤੁਹਾਨੂੰ,
ਉਹ ਮੇਰੀ ਨਹੀਂ, ਉਹ ਮੰਮਾ ਵਾਸਤੇ ਹੈਗੀ।
ਹੂੰ
ਜੇ ਵਧੀਆ ਲੱਗੀ ਤਾਂ ਮੈਂ ਪਾ ਲਿਆ ਕਰੂੰ, ਨਹੀਂ ਨਾ ਸੀ।
ਇਹ ਕਿਵੇਂ ਖੋਲਣਾ ਪਾਪਾ?
ਇੱਕ ਉਹ ਬੰਦਾ ਝੂਠੇ ਮੂੰਹ ਮਨ ਨਾਲ ਹੀ ਕਹਿ ਦੇ, ਦੇਖੀ ਏਦਾਂ ਵਾ ਵੀ ਭਾਈ ਕੋਈ ਗੱਲ ਨਹੀਂ ਹਨਾ, ਚੱਲ ਆਇਆ ਵੀ ਸਾਨੂੰ ਮਾੜੀ ਮੋਟੀ ਖੁਸ਼ੀ ਜੀ ਤਾਂ ਹੋ ਜੇ।
ਕੋਈ ਗੱਲ ਨਹੀਂ, ਬਾਅਦ ਚੋਂ ਪਾ ਲਾਂਗੀ।
ਹਾਂ ਤੇ ਆਹ ਦੇਖ, ਇਹਨੂੰ ਕਹਿੰਦੇ ਆ ਬਚਪਨ।
ਕੋਈ ਨੀ, ਪਾਊ।
ਆਹ ਸੀਗਾ ਇੱਧਰ, ਦੇਖੀ ਦਿਖਾਈ ਓਏ ਕਿੱਥੇ ਆ?
ਇਹ ਬਚਪਨ, ਇਹ ਬੜਾ ਸ਼ਰਾਰਤੀ ਬਚਪਨ ਹੈ ਇਹਦਾ।
ਆ ਆਪਦੀਆਂ ਤਾਂ ਇਹਨੂੰ ਆਹ ਲਿਆ ਕੇ ਦਿੱਤੀਆਂ, ਆਪਣੀਆਂ ਆਪਣੀਆਂ ਪਾਈਆਂ ਨਹੀਂ,
ਆਪਣੀਆਂ ਤਾਂ ਦੇਖ ਲਓ ਤਾਂ ਕੀ ਹਾਲ ਹੈ। ਇਹ ਨਾ ਕਿਉਂ ਖੋਲੀ ਹੈ ਨਾ, ਸਾਰੀਆਂ ਨਵੀਆਂ ਲਾਈਆਂ ਨਾ।
ਆਪਣੀਆਂ ਪਾਈਆਂ ਨਹੀਂ ਹੈਗੀਆਂ। ਤੇ ਉਹ ਦੇਖੀ ਮੰਮੀ ਨੇ ਪਾ ਕੇ ਉਹ ਸੁੱਟਤੀਆਂ,
ਦੇਖਿਓ ਓਏ, ਆ ਪਾ ਲੈ।
ਉਹ ਵਿੱਚ ਉਹਦੇ।
ਉਹ ਸੁੱਟਤੀਆਂ ਮੰਮੀ ਨੇ ਪਾ ਕੇ।
ਇਹ ਤਾਂ ਬਹੁਤ ਖਰਾਬ ਹੈ।
ਛੁੱਟਿਆ ਨਹੀਂ, ਇਹ ਕਿਉਂ?
ਹੂੰ ਚੱਲ
ਇਹਨੂੰ ਖੋਲ ਲੂੰਗਾ।
ਆਈ ਉੱਪਰ ਦੀ ਉਹ ਪਾ ਲੀਆਂ ਸੀ ਓਏ,
ਨਾ ਲਾ ਕੇ ਪਾਈਆਂ ਇਹਨੇ।
ਹੈਂ?
ਤੂੰ ਇਹ ਹੁਣ ਇਹ ਤੈਨੂੰ ਆਪ ਤੂੰ ਪਾਉਣੀਆਂ ਤਾਂ ਆਪਣੀਆਂ ਪਾ ਪੁੱਤ।
ਆ ਲੋ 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 ਲੋ,
ਜਾ ਦੇ ਦੇ, ਮੈਂ ਰੱਖਦਾ।
ਦੇ ਦੇ ਮੰਮੀ ਨੂੰ ਦੇ ਦੇ, ਮੰਮੀ ਦੀਆਂ ਨੇ ਉਹ, ਮੰਮੀ ਦੀਆਂ ਨੇ ਦਾਦੀ ਨੇ ਦਿੱਤੀਆਂ ਨੇ ਲੈ ਕੇ।
ਐ ਕਰ ਦਿੰਦਾ ਮੈਂ। ਹਲੋ, ਹੋ ਗਿਆ।
ਚੱਲ
ਇੱਕ ਮਿੰਟ।
ਦਾਦੀ ਕਹਿੰਦੀ ਆ ਪਲਕ ਪਾ ਲਿਆ ਕਰੂਗੀ, ਆ ਸਿੱਧੂ ਪਾ ਲਿਆ ਕਰੂ ਦੋ ਜੋੜੇ।
ਲਿਆ ਦੇ ਦੇ।
ਪੱਖੀ ਬਣ ਗਿਆ ਇੰਨਾ ਵੱਡਾ
ਉਹ
ਲੈ, ਇਹ ਤਾਂ ਨਵਾਂ ਹੀ ਕੰਮ ਕਰਦਾ।
ਚੀਲ।
ਝੀਲ ਬਣ ਗਈ, ਪੱਖੀ ਬਣ ਗਈ, ਤੇਰਾ ਨਾ ਬਣਾ ਦੀ ਅਸੀਂ ਮੋਰ
ਤੋ ਤੁਹਾਡਾ।
ਹੂੰ ਦੇਖ।
ਤੇਰਾ। ਬਾਏ ਬਾਏ ਅਨਮੋਲ,
ਬਾਏ ਬਾਏ।
ਮੈਂ ਮਾੜਾ ਜਾ ਕੇ ਆਉਣਾ ਫਿਰ, ਠੀਕ ਆ? ਘੰਟਾ ਕੁ ਲੱਗ ਜਾਊ।
ਠੀਕ ਹੈ।
ਆਹ ਕੁੰਡਾ ਕਾਂਡਾ ਲੈ ਲਿਓ ਫਿਰ, ਠੀਕ
ਹੂੰ
ਠੀਕ ਹੈ।
ਆ?
ਚਾਬੀ ਲੈ ਲਈ ਸਕੂਟੀ ਦੀ।
ਹਾਂ
ਉਹ ਕਿੱਧਰ ਤਿਆਰ ਹੋਈ ਜਾਂਦਾ ਜਾਣ ਨੂੰ?
ਉਹ ਲੈ, ਉਹ ਤੂੰ ਕਿੱਥੇ?
ਚਲ ਆ ਜਾ, ਉੱਥੇ ਝੂਟਾ ਦੇ ਦੇਣਾ ਤੈਨੂੰ, ਆ ਜਾ।
ਝੂਟਾ ਦੇ ਦੋ। ਚਲ ਆ ਜਾ ਹੁਣ, ਇੰਨਾ ਨਾ ਪੈਕ ਹੋ।
ਨਾ ਨਾ ਉਹ ਨਾ ਝੂਟਾ ਲੈ ਲਈ ਬਸ, ਆ ਜਾ ਆ ਜਾ, ਬਸ ਆਈ ਲੈ ਲੈ ਝੂਟਾ।
ਚੱਲ।
ਚੱਲ
ਝੂਟਾ ਦੇ ਲੋ ਚੱਲ।
ਝੂਟਾ ਲੈ ਲੈ, ਇੰਨਾ ਤਿਆਰ ਹੋ ਕੇ ਝੂਟਾ ਮਿਲ ਰਿਹਾ।
ਪਾਪਾ ਵੀ ਠੰਡ ਕਿੰਨੀ ਆ?
ਨਾ ਨਾ ਔਰ ਕੀ ਰਹਿੰਦਾ ਚੱਲ
ਆਹੋ, ਬਹੁਤ ਵਧੀਆ ਲੱਗ ਰਿਹਾ। ਚੱਲ ਚੱਲ ਸਿੱਧੂ।
ਇੱਧਰ ਆ, ਲੱਗਿਆ ਹੋਇਆ।
ਆਣਾ ਬਾਅਦ ਚ ਆਈ ਨਾ ਮੇਰੀ ਜਾਨ।
ਓਏ, ਸ਼ਰਾਰਤ ਜੀ ਨਾ ਕਰਿਆ ਕਰ ਆਪਦੀ ਸਾਰੇ ਕਿਤੇ।
ਧਿਆਨ ਨਾਲ।
ਚੂਹੇ ਦੰਦੀ, ਚੂਹੇ ਦੰਦੀ, ਚੂਹੇ ਦੰਦੀ, ਚੂਹੇ ਦੰਦੀ।
ਏ ਮੁੰਡਿਆ,
ਹੋਰ ਤਾਂ ਕੁਛ
ਰੁਕ ਜਾ, ਸਕੂਟਰੀ ਦੇ ਨਾਲ ਹੀ ਘਿਸੜਦਾ ਜਾਏਗਾ ਉਹਦੇ।
ਕਿੰਨਾ ਪਾਉਂਦਾ ਜਾਂਦਾ।
ਆ ਉਹਦੇ ਕੀ ਕਰਾਤਾ ਸਿੱਧੂ ਨੇ।
ਆ ਦੇਖ ਲੋ, ਆ ਦੇਖ ਕੀ ਕਰਾਤਾ ਡੰਗਰਾ।
ਉਹ ਦੇਰੀ ਤੇ ਥੱਲੇ ਲਹਾਤੀ ਸਕੂਟਰੀ।
ਇਹਨੂੰ ਅਕਲ ਹੀ ਨਹੀਂ ਹੈਗੀ ਜਮਾਂ ਵੀ। ਇੰਨਾ ਦਿਨੋਂ ਦਿਨ ਇੰਨਾ ਸ਼ਰਾਰਤੀ ਹੋਈ ਜਾਂਦਾ ਹੈ ਨਾ।
ਹੋਰ ਤਾਂ ਨਹੀਂ ਕੁਛ? ਚਲਾ
ਬਣਿਆ ਦੇਖੀ ਫਿਰਦਾ ਸ਼ਕਲ ਮੇਰੇ ਦੇ।
ਓਏ ਚੱਲ ਲੈ ਲੈ ਝੂਟਾ ਫਿਰ।
ਪੈਂਦੀ ਆ।
ਅੱਖ 'ਚ ਨਾ ਮਾਰ ਮੇਰੇ ਰੋਸ਼ਨੀ ਨਾ ਕਰ।
ਅਹ, ਕਿੰਨੀ ਠੰਡ ਹੈ ਬਾਹਰ।
ਆ ਬਹਿ ਜਾ।
ਉੱਥੋਂ ਦੀ ਲੈ ਕੇ ਨਾ, ਉੱਥੋਂ ਦੀ ਘੁਮਾ ਕੇ ਲੈ ਕੇ ਆਓ।
ਨਾ ਫੜ ਕੇ ਬਹਿ ਜਾ।
ਓਕੇ ਜੀ।
ਇਹ ਮੈਨੂੰ ਡਰ ਵੀ ਲੱਗਦਾ ਹੈ ਨਾ।
ਹੋਰ ਕੀ।
ਐਵੇਂ ਬਣਾਤੀ ਹੈ। ਦੇਖ ਕਿੱਦਾਂ ਚੱਕਿਆ ਪਿਆ ਇਹ, ਕਿੱਧਰ ਨੂੰ ਚਲੇ।
ਅਹ, ਮੰਮਾ, ਮੈਨੂੰ ਕੰਪਨ ਜੀ ਛਿੜੀ ਜਾਂਦੀ ਹੈ, ਤੁਹਾਨੂੰ ਕੀ ਹੁੰਦਾ ਹੈ?
ਤੇ ਤੂੰ ਪਾਇਆ ਨਾ ਕਰ ਮੋਟਾ ਕੰਬਣੇ ਨੂੰ, ਤੂੰ ਸਵੇਰੇ ਦੇਖੀ ਕਿਤੇ ਮੂਧੇ ਮੂੰਹ ਨਾ ਪਈ ਹੋਣ। ਕਹਿਣਾ ਤਾਂ ਮੰਨਦੇ ਨੀ ਜਵਾਕ ਜਿਹੇ।
ਸਕੂਲ ਵੀ ਜਾਣਾ।
ਨਹੀਂ ਕੀ ਫੈਸ਼ਨ ਚੜਿਆ ਹੈ ਨਾ।
ਬਸ ਬਹੁਤ ਹੋ ਗਿਆ ਡਰਾਮਾ। ਕਿਹੜਾ ਫੈਸ਼ਨ ਹੈ ਲੋਅਰ ਤੇ ਪਜਾਮੇ 'ਚ ਕਿਹੜਾ ਫੈਸ਼ਨ ਹੁੰਦਾ ਗਾ?
ਇੱਧਰ ਤਾਂ ਹੀ ਤਾਂ ਮੈਂ ਕਹਿੰਦੀ ਆ ਪਿੱਛੇ ਬਿਠਾਉਣਾ ਨਹੀਂ ਹੈ ਨਹੀਂ ਗੀ। ਮਾਰ ਚੱਲ
ਚੱਲ ਵੀ ਉਤਰ ਹੁਣ ਥੱਲੇ। ਠੀਕ ਆ ਪਾਪਾ।
ਓਕੇ।
ਚੱਲ, ਮਿੱਠੀ ਕਰ ਲੈ ਪਾਪਾ ਨੂੰ।
ਠੀਕ ਆ, ਕੱਲ ਨੂੰ ਦੇਖ ਲਈ ਟੈਸਟ ਦਾ।
ਠੀਕ ਹੈ, ਠੀਕ ਹੈ।
ਮਿੱਠੀ ਕਰ ਲੈ, ਦੇਖਿਓ ਰੇਸ ਨਾ ਦੇ ਦੇ।
ਚੱਲ, ਇੱਕ ਵਾਰੀ ਉਤਰਨ ਲੱਗੇ ਸੀ, ਰੇਸ ਦੇਤੀ ਇਹਨੇ ਇੰਨੀ ਜ਼ੋਰ ਦੀ।
ਉਹ ਮਿੱਠੀ ਕਰ ਦੇ ਕਿਆ ਹੁੰਦਾ ਕਿਤੇ। ਜੀ।
ਠੀਕ ਹੈ।
ਚਲੋ ਠੀਕ ਆ।
ਠੀਕ ਆ, ਹੋਰ ਤਾਂ ਕੋਈ ਨਹੀਂ?
ਮੈਂ ਕੌਣ ਸੇ ਖਾਂਦਾ।
ਨਹੀਂ।
ਠੀਕ ਆ, ਚਲੋ ਓਕੇ ਬੇਟਾ।
ਆ ਲੈ ਲਓ ਉੱਪਰ।
ਓਕੇ ਓਕੇ, ਟੋਪੀ ਲੈ ਲਓ ਨਾ ਸੱਚੇ।
ਠੀਕ ਆ।
ਠੰਡਾ ਹਵਾ ਬਣ ਗਈ।
ਅੰਧੇਰਾ ਕਾਇਮ ਰਹੇ।
ਏ ਡੌਗੀ ਹੈ।
ਓਏ, ਡੌਗੀ ਆ ਗਿਆ, ਉਹ ਆ ਗਿਆ।
ਬਦਤਮੀਜ਼ ਆ।
ਚਮਕੀ ਜਾਂਦਾ ਉਹ ਡੌਗੀ ਵੀ।
ਇਹ ਡੌਗੀ ਨਾ ਕਹੀ ਜਾਂਦੀ ਤੈਨੂੰ।
ਬਾਏ ਬਾਏ ਕਰ ਦੇ। ਡੌਗੀ ਕਿੱਦਾਂ ਚਮਕ ਡੌਗੀ।
ਮੈਂ ਨਾ ਮੈਂ ਛੱਪੜ ਐਸਾ ਮਾਰੂ ਤੇਰੇ।
Hello Choggy, how are you?
ਚੱਲ ਆ ਜਾ। How are you ਨਹੀਂ ਕਿ ਕਹਿੰਦਾ ਨਾ, I am fine, you thank you.
ਕੋਈ ਗੱਲ। ਮੰਮਾ ਪੈ ਗਈ ਹੈ ਸਿੱਧੂ ਦੇ ਮਗਰ ਕਿਉਂਕਿ ਸਿੱਧੂ ਛੇੜ ਰਿਹਾ ਸੀ।
ਇੱਧਰ ਆ,
ਚਾਰਜ ਲੱਗੀ ਹੋਈ ਲਾਰੀ ਨੂੰ।
ਇੱਧਰ ਆ। ਤੈਨੂੰ ਅਕਲ ਹੈਗੀ ਹੈ ਕਿ ਨਹੀਂ ਮਾੜੀ ਮੋਟੀ? ਹਾਂ, ਚੱਲ ਅੱਛਾ ਕਰੰਟ ਖਾਏਗਾ।
ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ ਲੜਾਈ ਦੇ ਨਾਲ, ਸਿੱਧੂ ਨਾਲ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਵਲੌਗ ਨੂੰ ਲਾਈਕ ਕਰ ਦਿਓ।
ਬਹਿ ਜਾ।
ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye.
Bye bye bye.